ਹਾਂਜੀ, ਅਮਰੀਕਾ ਦੇ ਸਦਾਈ ਨੇ ਜੋ ਕੀਤਾ ਸਾਰਿਆਂ ਨੂੰ ਪਤਾ ਹੀ ਆ, ਪਰ ਕਿਉਂ ਕੀਤਾ? ਹਾਂਜੀ, ਤੇ ਤੁਸੀਂ ਕੀ ਕਹਿੰਦੇ ਆ ਇਸ ਬਾਰੇ? ਤੁਸੀਂ ਕਿਸ ਦਾ ਸਾਥ ਦੇ ਰਹੇ ਆ, ਇਰਾਨ ਦਾ ਜਾਂ ਇਲੂਮਨਾਤੀ ਵਾਲਿਆਂ ਦਾ? ਠੀਕ ਹੈ, ਦੇਖ ਸਕਦੇ ਆ ਬਾਈ ਜੀ, ਇਲੂਮਨਾਤੀ ਵਾਲਿਆਂ ਦਾ ਸਾਥ ਤਾਂ ਇਹ ਸਦਾਈ ਦੇ ਰਿਹਾ ਆ ਤੇ ਇਰਾਨ ਦਾ ਸਾਥ ਆਪਣਾ ਪੁਤਿਨ ਦੇ ਰਿਹਾ ਆ। ਹਾਂਜੀ, ਤੁਸੀਂ ਕਿਸ ਸਾਈਡ ਆ ਦੱਸਿਓ। ਜੋ ਵੀ ਕੁਝ ਹੁੰਦਾ ਪਿਆ ਤੁਸੀਂ ਉਹ ਸਾਰਾ ਦੇਖਦੇ ਪਏ ਆ ਜਾਂ ਭਈ ਤੁਹਾਨੂੰ ਹੈ ਨਹੀਂ ਕੁਝ? ਕੀ ਤੀਜਾ ਯੁੱਧ ਆ ਸਕਦਾ ਆ? ਤੁਹਾਡੀ ਕੀ ਸੋਚ ਆ? ਤੇ ਕਿਹੜੀਆਂ ਮਿਜ਼ਾਈਲਾਂ ਮਾਰੀਆਂ ਗਈਆਂ ਇਰਾਨ ਤੇ, ਟੋਮਹਾਕ ਮਿਜ਼ਾਈਲਾਂ ਕੀ ਆ ਤੇ ਕਿਹੜੇ ਪਲੇਨ ਸੀ, ਸਾਰਾ ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ। ਤੁਸੀਂ ਦੱਸਿਓ ਕਿਸ ਦਾ ਸਾਥ ਦੇ ਰਹੇ ਆ। ਬਾਈ ਜੀ, ਤਕੜੇ ਦਾ ਸਾਥ ਤਾਂ ਸਾਰੇ ਦਿੰਦੇ, ਆਪਾਂ ਤਾਂ ਇਰਾਨ ਦਾ ਸਾਥ ਦੇ ਰਹੇ ਆ, ਜਿੱਦਾਂ ਵੀ ਆ। ਤੁਸੀਂ ਦੱਸਿਓ ਬਾਈ ਜੀ, ਠੀਕ ਹੈ ਨਾ? ਜੋ ਵੀ ਕੀਤਾ ਸਦਾਈ ਨੇ ਮਾੜਾ ਕੀਤਾ ਵੀ ਇਲੂਮਨਾਤੀ ਵਾਲਿਆਂ ਦਾ ਇਰਾਨ ਦਾ ਪੰਗਾ, ਤੂੰ ਐਵੇਂ ਪੰਗੇ ਲਈ ਜਾਂਦਾ, ਠੀਕ ਹੈ ਨਾ? ਤੇ ਇਰਾਨ ਦਾ ਜੋ ਆਪਣਾ ਹੈਗਾ ਸੀਗਾ, ਉਹ ਹੁਣ ਰੂਸ ਨੂੰ ਚਲਾ ਗਿਆ ਆ ਤੇ ਚੀਨ ਤੇ ਰੂਸ ਦਾ ਸਾਥ ਇਰਾਨ ਦਾ ਆ। ਤੇ ਦੇਖੋ ਹੁਣ ਫੇਰ ਪੈਂਦੇ ਬਾਈ ਜੀ, ਤਕੜੀ ਗੇਮ ਹੋਣੀ ਆ। ਤੇ ਤੁਸੀਂ ਦੱਸਿਓ, ਤੁਸੀਂ ਦੇਖਦੇ ਪਏ ਸਾਰਾ, ਤੇ ਦੱਸਿਓ ਬਾਈ ਜੀ। ਸ਼ੁਕਰੀਆ, ਫੋਲੋ ਵੀ ਕਰਿਓ। ਹਾਂਜੀ, ਅਮਰੀਕਾ ਦੇ ਸਦਾਈ ਨੇ ਜੋ ਕੀਤਾ ਸਾਰਿਆਂ ਨੂੰ ਪਤਾ ਹੀ ਆ, ਪਰ ਕਿਉਂ ਕੀਤਾ? ਹਾਂਜੀ, ਤੇ ਤੁਸੀਂ ਕੀ ਕਹਿੰਦੇ ਆ ਇਸ ਬਾਰੇ? ਤੁਸੀਂ ਕਿਸ ਦਾ ਸਾਥ ਦੇ ਰਹੇ ਆ, ਇਰਾਨ ਦਾ ਜਾਂ ਇਲੂਮਨਾਤੀ ਵਾਲਿਆਂ ਦਾ? ਠੀਕ ਹੈ, ਦੇਖ ਸਕਦੇ ਆ ਬਾਈ ਜੀ, ਇਲੂਮਨਾਤੀ ਵਾਲਿਆਂ ਦਾ ਸਾਥ ਤਾਂ ਇਹ ਸਦਾਈ ਦੇ ਰਿਹਾ ਆ ਤੇ ਇਰਾਨ ਦਾ ਸਾਥ ਆਪਣਾ ਪੁਤਿਨ ਦੇ ਰਿਹਾ ਆ। ਹਾਂਜੀ, ਤੁਸੀਂ ਕਿਸ ਸਾਈਡ ਆ ਦੱਸਿਓ। ਜੋ ਵੀ ਕੁਝ ਹੁੰਦਾ ਪਿਆ ਤੁਸੀਂ ਉਹ ਸਾਰਾ ਦੇਖਦੇ ਪਏ ਆ ਜਾਂ ਭਈ ਤੁਹਾਨੂੰ ਹੈ ਨਹੀਂ ਕੁਝ? ਕੀ ਤੀਜਾ ਯੁੱਧ ਆ ਸਕਦਾ ਆ? ਤੁਹਾਡੀ ਕੀ ਸੋਚ ਆ? ਤੇ ਕਿਹੜੀਆਂ ਮਿਜ਼ਾਈਲਾਂ ਮਾਰੀਆਂ ਗਈਆਂ ਇਰਾਨ ਤੇ, ਟੋਮਹਾਕ ਮਿਜ਼ਾਈਲਾਂ ਕੀ ਆ ਤੇ ਕਿਹੜੇ ਪਲੇਨ ਸੀ, ਸਾਰਾ ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ। ਤੁਸੀਂ ਦੱਸਿਓ ਕਿਸ ਦਾ ਸਾਥ ਦੇ ਰਹੇ ਆ। ਬਾਈ ਜੀ, ਤਕੜੇ ਦਾ ਸਾਥ ਤਾਂ ਸਾਰੇ ਦਿੰਦੇ, ਆਪਾਂ ਤਾਂ ਇਰਾਨ ਦਾ ਸਾਥ ਦੇ ਰਹੇ ਆ, ਜਿੱਦਾਂ ਵੀ ਆ। ਤੁਸੀਂ ਦੱਸਿਓ ਬਾਈ ਜੀ, ਠੀਕ ਹੈ ਨਾ? ਜੋ ਵੀ ਕੀਤਾ ਸਦਾਈ ਨੇ ਮਾੜਾ ਕੀਤਾ ਵੀ ਇਲੂਮਨਾਤੀ ਵਾਲਿਆਂ ਦਾ ਇਰਾਨ ਦਾ ਪੰਗਾ, ਤੂੰ ਐਵੇਂ ਪੰਗੇ ਲਈ ਜਾਂਦਾ, ਠੀਕ ਹੈ ਨਾ? ਤੇ ਇਰਾਨ ਦਾ ਜੋ ਆਪਣਾ ਹੈਗਾ ਸੀਗਾ, ਉਹ ਹੁਣ ਰੂਸ ਨੂੰ ਚਲਾ ਗਿਆ ਆ ਤੇ ਚੀਨ ਤੇ ਰੂਸ ਦਾ ਸਾਥ ਇਰਾਨ ਦਾ ਆ। ਤੇ ਦੇਖੋ ਹੁਣ ਫੇਰ ਪੈਂਦੇ ਬਾਈ ਜੀ, ਤਕੜੀ ਗੇਮ ਹੋਣੀ ਆ। ਤੇ ਤੁਸੀਂ ਦੱਸਿਓ, ਤੁਸੀਂ ਦੇਖਦੇ ਪਏ ਸਾਰਾ, ਤੇ ਦੱਸਿਓ ਬਾਈ ਜੀ। ਸ਼ੁਕਰੀਆ, ਫੋਲੋ ਵੀ ਕਰਿਓ। ਹਾਂਜੀ, ਅਮਰੀਕਾ ਦੇ ਸਦਾਈ ਨੇ ਜੋ ਕੀਤਾ ਸਾਰਿਆਂ ਨੂੰ ਪਤਾ ਹੀ ਆ, ਪਰ ਕਿਉਂ ਕੀਤਾ? ਹਾਂਜੀ, ਤੇ ਤੁਸੀਂ ਕੀ ਕਹਿੰਦੇ ਆ ਇਸ ਬਾਰੇ? ਤੁਸੀਂ ਕਿਸ ਦਾ ਸਾਥ ਦੇ ਰਹੇ ਆ, ਇਰਾਨ ਦਾ ਜਾਂ ਇਲੂਮਨਾਤੀ ਵਾਲਿਆਂ ਦਾ? ਠੀਕ ਹੈ, ਦੇਖ ਸਕਦੇ ਆ ਬਾਈ ਜੀ, ਇਲੂਮਨਾਤੀ ਵਾਲਿਆਂ ਦਾ ਸਾਥ ਤਾਂ ਇਹ ਸਦਾਈ ਦੇ ਰਿਹਾ ਆ ਤੇ ਇਰਾਨ ਦਾ ਸਾਥ ਆਪਣਾ ਪੁਤਿਨ ਦੇ ਰਿਹਾ ਆ। ਹਾਂਜੀ, ਤੁਸੀਂ ਕਿਸ ਸਾਈਡ ਆ ਦੱਸਿਓ। ਜੋ ਵੀ ਕੁਝ ਹੁੰਦਾ ਪਿਆ ਤੁਸੀਂ ਉਹ ਸਾਰਾ ਦੇਖਦੇ ਪਏ ਆ ਜਾਂ ਭਈ ਤੁਹਾਨੂੰ ਹੈ ਨਹੀਂ ਕੁਝ? ਕੀ ਤੀਜਾ ਯੁੱਧ ਆ ਸਕਦਾ ਆ? ਤੁਹਾਡੀ ਕੀ ਸੋਚ ਆ? ਤੇ ਕਿਹੜੀਆਂ ਮਿਜ਼ਾਈਲਾਂ ਮਾਰੀਆਂ ਗਈਆਂ ਇਰਾਨ ਤੇ, ਟੋਮਹਾਕ ਮਿਜ਼ਾਈਲਾਂ ਕੀ ਆ ਤੇ ਕਿਹੜੇ ਪਲੇਨ ਸੀ, ਸਾਰਾ ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ। ਤੁਸੀਂ ਦੱਸਿਓ ਕਿਸ ਦਾ ਸਾਥ ਦੇ ਰਹੇ ਆ। ਬਾਈ ਜੀ, ਤਕੜੇ ਦਾ ਸਾਥ ਤਾਂ ਸਾਰੇ ਦਿੰਦੇ, ਆਪਾਂ ਤਾਂ ਇਰਾਨ ਦਾ ਸਾਥ ਦੇ ਰਹੇ ਆ, ਜਿੱਦਾਂ ਵੀ ਆ। ਤੁਸੀਂ ਦੱਸਿਓ ਬਾਈ ਜੀ, ਠੀਕ ਹੈ ਨਾ? ਜੋ ਵੀ ਕੀਤਾ ਸਦਾਈ ਨੇ ਮਾੜਾ ਕੀਤਾ ਵੀ ਇਲੂਮਨਾਤੀ ਵਾਲਿਆਂ ਦਾ ਇਰਾਨ ਦਾ ਪੰਗਾ, ਤੂੰ ਐਵੇਂ ਪੰਗੇ ਲਈ ਜਾਂਦਾ, ਠੀਕ ਹੈ ਨਾ? ਤੇ ਇਰਾਨ ਦਾ ਜੋ ਆਪਣਾ ਹੈਗਾ ਸੀਗਾ, ਉਹ ਹੁਣ ਰੂਸ ਨੂੰ ਚਲਾ ਗਿਆ ਆ ਤੇ ਚੀਨ ਤੇ ਰੂਸ ਦਾ ਸਾਥ ਇਰਾਨ ਦਾ ਆ। ਤੇ ਦੇਖੋ ਹੁਣ ਫੇਰ ਪੈਂਦੇ ਬਾਈ ਜੀ, ਤਕੜੀ ਗੇਮ ਹੋਣੀ ਆ। ਤੇ ਤੁਸੀਂ ਦੱਸਿਓ, ਤੁਸੀਂ ਦੇਖਦੇ ਪਏ ਸਾਰਾ, ਤੇ ਦੱਸਿਓ ਬਾਈ ਜੀ। ਸ਼ੁਕਰੀਆ, ਫੋਲੋ ਵੀ ਕਰਿਓ।